ਸਾਹਮਣੇ ਹੀ ਨੇ, ਤੁਸੀਂ ਵੀ ਦੇਖ ਰਹੇ ਹੋ, ਨਾਲੀਆਂ ਦੀ, ਪਾਣੀ ਦੀ ਆ ਮੁਸ਼ਕਲਾਂ, ਗੋਹੇ ਦੀਆਂ ਮੁਸ਼ਕਲਾਂ ਨੇ, ਸੜਕਾਂ ਨਹੀਂ ਬਣੀਆਂ ਹੋਈਆਂ। ਗੌਰਮੈਂਟ ਅੱਗੇ ਅਸੀਂ ਤਾਂ ਹਾਂ ਵੀ ਸਾਰਾ ਕੁਝ ਚਾਹੁੰਦੇ ਹਾਂ ਵੀ ਪਾਣੀ ਜਾਵੇ, ਇਹਦਾ ਹੱਲ ਕਰੇ ਗੌਰਮੈਂਟ, ਗੋਹੇ ਦਾ ਹੱਲ ਕਰੇ।
ਲੱਗਦਾ ਨਹੀਂ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਵੀ ਤੁਸੀਂ ਅਹ, ਗੋਇਆ ਜਿਹੜਾ ਅੰਦਰ ਜਾਂਦਾ ਗੰਦ ਜਿਹੜਾ ਗੋਹੇ ਦਾ ਜਾ ਰਿਹਾ, ਬਾਬੇ ਵੀ ਕਹਿ ਗਏ, ਗਵਰਨਰ ਸਾਹਿਬ ਵੀ ਆਏ, ਕੀ ਤੁਹਾਡਾ ਤੁਹਾਡਾ ਕੀ ਕਹਿਣਾ?
ਕਿਵੇਂ ਜੀ? ਸੰਨ ਉੱਨੀ ਸੌ ਤਿਰਾਸੀ ਦੇ ਵਿੱਚ ਜਦੋਂ ਡੈਰੀਆਂ ਅਲਾਟ ਹੋਈਆਂ ਸਾਨੂੰ, ਇੱਥੇ ਅਸੀਂ ਆ ਕੇ ਬੈਠੇ ਹਾਂ, ਉਦੋਂ ਗੌਰਮੈਂਟ ਨੇ ਸਾਨੂੰ ਇੱਥੇ ਦਰਿਆ ਦੇ ਕੰਢੇ 'ਤੇ ਬਿਠਾਇਆ, ਕੋਈ ਸੋਚ ਕੇ ਹੀ ਬਿਠਾਇਆ। ਉਹਨਾਂ ਨੇ ਸਾਨੂੰ ਸੜਕਾਂ ਬਣਾ ਕੇ ਦਿੱਤੀਆਂ, ਨਾਲੀਆਂ ਬਣਾ ਕੇ ਦਿੱਤੀਆਂ। ਉਹਨਾਂ ਦੀਆਂ ਨਾਲੀਆਂ ਦੀ ਢਲਾਣ, ਪਾਣੀ ਦੀ, ਸਾਰਾ ਕੁਝ, ਗੋਹੇ ਦੀ ਢਾਲ ਦਰਿਆ ਦੇ ਵਿੱਚ ਹੀ ਕੀਤੀ ਸੀ। ਠੀਕ ਹੈ ਜੀ, ਅੱਜ ਚਾਲੀ ਸਾਲ ਬਾਅਦ ਗੋਹਾ ਸਮੱਸਿਆ ਬਣ ਗਿਆ।
ਕੀ ਲੱਗਦਾ ਹੁਣ ਕੀ ਬਾਬਾ ਜੀ ਭਰੋਸਾ ਦਵਾ ਕੇ
ਭਰੋਸਾ ਦਵਾ ਕੇ ਗਏ ਨੇ ਵੀ ਤੁਹਾਡਾ ਸਾਰੀਆਂ ਮੁਸ਼ਕਲਾਂ ਦਾ ਹੱਲ ਹੋਊਗਾ, ਲਿਫਟਿੰਗ ਵੀ, ਗੋਹਾ ਵੀ ਚੱਕਾਂਗੇ ਅਸੀਂ।
ਇਲਾਕੇ ਦਾ ਤੁਹਾਡਾ ਐਮਐਲਏ ਵੀ ਆ?
ਹਾਂਜੀ, ਹਾਂਜੀ।
ਤੁਹਾਡਾ ਬਣ ਗਿਆ।
ਹਾਂਜੀ।
ਕਿੱਦਾਂ ਮਾਹੌਲ ਦੇਖਦੇ ਹੋ, ਕੀ ਹੋਣਾ ਚਾਹੀਦਾ?
ਦੇਖੋ, ਇਹ ਤਾਂ ਸਾਰਿਆਂ ਦੇ ਸਾਹਮਣੇ ਹੀ, ਉਹ ਤਾਂ ਤੁਹਾਨੂੰ ਮੈਂ ਦੱਸ ਹੀ ਰਿਹਾ ਵਾਂ ਵੀ ਉਹਨਾਂ ਨੇ ਕਿਹਾ ਵੀ ਤੁਹਾਡੇ ਸਾਰੇ ਮਸਲੇ ਹੱਲ ਹੋਣਗੇ, ਵੀ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ।
ਜੇ ਤੁਹਾਡੇ ਚਲਾਨ ਕੱਟੇ ਜਾ ਰਹੇ ਨੇ, ਇਹ ਕੱਟੇ ਜਾ ਰਹੇ ਆ, ਜਿੱਦਾਂ ਡੈਰੀਆਂ ਤੇ ਕੱਟੇ ਜਾ ਰਹੇ?
ਦੇਖੋ, ਚਲਾਨ ਤਾਂ ਜੇ ਕ- ਉਹ ਤਾਂ ਅਸੀਂ ਕਹਾਂਗੇ ਵੀ ਇਹ ਨਜਾਇਜ਼ ਹੋ ਰਿਹਾ, ਸਾਡੇ ਨਾਲ ਧੱਕਾ ਕਰ ਰਹੀ ਆ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਡੈਰੀ ਮਾਲਕ ਹੋ ਇਸ ਬਾਰੇ।
ਡੈਰੀ ਮਾਲਕ ਆ ਜੀ। ਸਾਡੀ ਡੈਰੀ ਦਾ ਫਿਲਹਾਲ ਉਧਰ ਗਲੀ ਬਣ ਗਈ ਹੈ, ਅਸੀਂ ਗੋਹਾ ਸਾਰਾ ਸੁਟਾ ਰਹੇ ਹਾਂ ਬਾਹਰ, ਜਿਹੜੀ ਇਹਨਾਂ ਨੇ ਜਗ੍ਹਾ ਦਿੱਤੀ ਹੈ। ਪਰ ਕੁਝ ਡੈਰੀਆਂ ਵਿਚਾਰੇ ਵੀਰ ਹੈ, ਦੇਖੋ ਕੀ ਹਾਲ ਹੈ ਡੈਰੀਆਂ 'ਚ, ਕਿੰਨਾ ਕਿੰਨਾ ਪਾਣੀ ਹੈ, ਡੇਢ ਡੇਢ ਲੱਖ ਦੀ ਮੱਝ ਹੈ, ਉਹਨਾਂ ਦੇ ਡੰਗਰ ਖਰਾਬ ਹੋ ਰਹੇ ਹੈ। ਸਾਰੀ ਸਾਰੀ ਰਾਤ ਡੰਗਰ ਪਾਣੀ 'ਚ ਖੜਿਆ ਰਹਿੰਦਾ। ਕੀ ਕਰਨਗੇ? ਕੋਈ ਚਾਰਾ ਨਹੀਂ ਆ ਰਿਹਾ, ਕੋਈ ਚਾਰਾ ਲਾਉਣ ਨੂੰ ਤਿਆਰ ਨਹੀਂ ਹੈ। ਉਹ ਕੀ ਖਾਣਗੇ? ਡੰਗਰ ਭੁੱਖੇ ਰਹਿਣਗੇ। ਇਸ ਕਰਕੇ ਇਸ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਸਾਨੂੰ ਸਹੂਲਤ ਦਿੱਤੀ ਜਾਵੇ। ਜੇ ਡੈਰੀ ਕੰਪਲੈਕਸ ਬਾਹਰ ਕੱਢ ਕੇ ਸਾਨੂੰ ਇੱਥੇ ਵਸਾਇਆ ਗਿਆ, ਡੈਰੀ ਕੰਪਲੈਕਸ ਦਿੱਤਾ ਗਿਆ, ਇਹਦਾ ਵੀ ਕੋਈ ਹੱਲ ਕੀਤਾ ਜਾਵੇ। ਨਕਸ਼ਿਆਂ ਮੁਤਾਬਕ ਜੋ ਪਹਿਲਾਂ ਡੈਰੀ ਦੇ ਨਕਸ਼ੇ ਮੁਤਾਬਕ ਜੋ ਨਿਕਲਿਆ ਹੱਲ, ਉਹ ਕੱਢਣ ਪਹਿਲਾਂ। ਉਹ ਹੱਲ ਹੀ ਨਹੀਂ ਕਰ ਰਹੇ। ਹੁਣ ਵਿਸ਼ਵ ਆਸ਼ਵਾਸਨ ਦਵਾਇਆ ਬਾਬਾ ਜੀ ਨੇ ਵੀ ਹੁਣ ਕਰਾਂਗੇ ਤੁਹਾਡਾ ਪੂਰਾ ਹੱਲ, ਲਿਫਟਿੰਗ ਵੀ ਕਰਾਵਾਂਗੇ। ਗੋਹਾ ਕਰਾਉਣ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਸਹਿਮਤ ਹਾਂ ਨਾਲ।
ਪਾਣੀ ਕਿਉਂ ਖੜਦਾ?
ਪਾਣੀ ਖੜਦਾ, ਡੈਰੀਆਂ ਦੇ ਜਿਹੜਾ ਡਰੇਨ ਸਿਸਟਮ ਬਣਾਇਆ ਇਹਨਾਂ ਨੇ ਗਲਤ ਬਣਾਇਆ, ਉਹਨਾਂ ਦੀ ਢਾਲ ਬਿਲਕੁਲ ਸਹੀ ਨਹੀਂ ਹੈਗੀ, ਇਸ ਕਰਕੇ ਖੜਦਾ।
ਤੁਸੀਂ ਕਿਹਾ ਵੀ ਅਸੀਂ ਪੈਸੇ ਖਰਚਣ ਨੂੰ ਤਿਆਰ ਹੈ, ਮੇਅਰ ਸਾਹਿਬ ਨਾਲ ਗੱਲ ਹੋਈ, ਐਮਐਲਏ ਸਾਹਿਬ ਨਾਲ ਗੱਲ ਹੋਈ, ਬਾਬੇ।
ਉਹਨਾਂ ਨੇ ਆਸ਼ਵਾਸਨ ਦਿੱਤਾ, ਤੁਹਾਡਾ ਪੂਰਾ ਸਾਥ ਦਿੱਤਾ ਜਾਊਗਾ, ਕਿਸੇ ਨੂੰ ਤੰਗ ਨਹੀਂ ਕੀਤਾ ਜਾਊਗਾ।
ਖੁਸ਼ ਹੋ?
ਹਾਲੇ ਤੱਕ ਤਾਂ ਖੁਸ਼ ਹਾਂ। ਜੇ ਉਹਨੇ ਆਸ਼ਵਾਸਨ ਤੇ ਜੇ ਨਹੀਂ ਕਰਨਗੇ, ਫਿਰ ਕਿੱਥੋਂ ਖੁਸ਼ ਹਾਂ ਅਸੀਂ?
ਮੇਰਾ ਨਾਮ ਸੰਨੀ ਹੈ ਜੀ।
ਪਹਿਲੇ ਕਿੱਥੇ ਅਹ, ਕੀ ਕੰਮ ਹੈ ਤੁਹਾਡਾ?
ਸਾਡਾ ਡੈਰੀ ਦਾ ਕੰਮ ਹੈ ਜੀ।
ਕੀ ਗੱਲਬਾਤ ਹੋਈ ਇਲਾਕੇ ਦੇ ਪਾਣੀ ਦੇਖੋ?
ਗੱਲਬਾਤ ਇਹ ਹੈ, ਕਾਰਪੋਰੇਸ਼ਨ ਨੇ ਸਾਰਾ ਪਾਣੀ ਸਾਡਾ ਬਲੋਕ ਕਰਤਾ, ਪਾਣੀ ਰੋਕਤਾ। ਕਹਿੰਦੇ ਅਸੀਂ ਪਾਣੀ ਦਰਿਆ 'ਚ ਨਹੀਂ ਜਾਣ ਦੇਣਾ। ਅਸੀਂ ਵੀ ਕੀ ਕਰੀਏ? ਸਾਨੂੰ ਕੋਈ ਹੱਲ ਨਹੀਂ ਕੱਢ ਕੇ ਦੇ ਰਹੇ। ਸਾਡਾ ਵੀ ਕੀ ਕਸੂਰ ਹੈ, ਦੱਸੋ?
ਬਾਬਾ ਜੀ ਇਹ ਕੀ ਭਰੋਸਾ ਦਵਾ ਕੇ ਇਲਾਕੇ?
ਬਾਬਾ ਜੀ ਹਰ ਵਾਰੀ ਆਉਂਦੇ ਆ, ਭਰੋਸਾ ਕੋਈ ਨਾ ਕੋਈ ਦਵਾ ਜਾਂਦੇ ਆ। ਉਸ ਤੋਂ ਬਾਅਦ ਇੱਕ ਦਿਨ ਹੱਲ ਨਿਕਲਦਾ, ਦੂਏ ਦਿਨ ਫਿਰ ਉਹੀ ਹੱਲ ਹੋ ਜਾਂਦਾ ਆ, ਸਾਰਾ ਪਾਣੀ ਭਰ ਜਾਂਦਾ ਆ। ਸਾਨੂੰ ਤਾਂ ਬਹੁਤ ਪਰੇਸ਼ਾਨ ਕਰਤਾ ਇਹਨਾਂ ਨੇ, ਸਾਨੂੰ ਤਾਂ ਕੰਮ ਛੱਡਣ ਤੇ ਮਜਬੂਰ ਕਰਤਾ ਇਹਨਾਂ ਨੇ।
ਇਲਾਕੇ ਅੰਦਰ ਡੈਰੀ ਤੱਕ ਪਾਣੀ ਆ ਗਿਆ?
ਸਾਡੇ ਡੈਰੀਆਂ ਪਾਣੀ ਨਾਲ ਭਰਿਆ ਹੋਇਆ, ਦੇਖੋ।
ਅਫਸਰ ਵੀ ਆਂਦੇ, ਕੋਈ ਕੰਮ ਨਹੀਂ ਕਰ ਰਹੇ ਅਫਸਰ?
ਕੋਈ ਨਹੀਂ, ਚਲਾਨ ਕਰ ਰਹੇ ਆ, ਪਰਚੇ ਪਾ ਰਹੇ ਆ, ਬਸ ਇਹ ਧਮਕੀ ਦੇ ਕੇ ਚੱਲ ਜਾਂਦੇ ਸਾਨੂੰ।
ਇਲਾਕੇ ਦਾ ਐਮਐਲਏ ਕੀ ਕਰਦਾ?
ਐਮਐਲਏ ਸਾਡੇ ਹੱਕ ਵਿੱਚ ਨੇ ਉਹ ਤਾਂ ਸਾਡੇ ਕਈ ਵਾਰੀ ਸਾਡੇ ਹੱਕ 'ਚ ਖੜੇ ਆ, ਕਈ ਵਾਰੀ ਕੰਮ ਸਾਡੇ ਕਰਵਾਇਆ ਵੀ ਆ ਉਹਨਾਂ ਨੇ, ਐਸੀ ਗੱਲ ਨਹੀਂ।
ਹੁਣ ਵੀ ਐਮਐਲਏ ਸਾਹਿਬ ਆਏ, ਕੀ ਕਹਿੰਦੇ?
ਪਰ ਹਾਂ, ਪਰ ਸਾਡੇ ਹੱਕ 'ਚ ਗੱਲ ਕਰਕੇ ਗਏ ਆ ਕਿ ਉਹ ਮੌਕਾ ਦਿਖਾਇਆ ਉਹਨਾਂ ਨੂੰ, ਦੇਖਿਆ ਵੀ ਆ ਉਹਨਾਂ ਨੇ, ਕਹਿੰਦੇ ਆ ਸ਼ਾਮ ਤੱਕ ਤੁਹਾਡਾ ਹੱਲ ਕਰਾ ਦਾਂਗੇ।
ਨਹੀਂ ਜੀ, ਜੋ ਇਹਨਾਂ ਦੀ ਪ੍ਰੋਬਲਮ ਹੈ ਉਹਨਾਂ ਦਾ ਹੱਲ ਕਰਨ ਲਈ ਕਿਹਾ ਸੀਗਾ।
ਕੀ ਕਹਿੰਦੇ?
ਉਹ ਅਸੀਂ ਹਾਲੀ ਆਲਰੇਡੀ ਕੰਪਨੀ ਨੂੰ ਕਹਿ ਦਿੱਤਾ। ਉਹ ਇਹਨਾਂ ਦਾ ਪੰਪਿੰਗ ਕਰਕੇ ਇੱਕ ਵਾਰ ਪਾਣੀ ਕੱਢ ਰਹੇ ਹੈਗੇ, ਕੱਢ ਦੇਣਗੇ।
ਕਿੰਨੀ ਦੇਰ ਤੱਕ ਹੋ ਜਾਊਗਾ?
ਤੇ ਚਿਰ ਤਾਂ ਦੇਖੋ ਜੀ, ਜੋ ਟਾਈਮ ਲੱਗੂਗਾ, ਮੈਂ ਤਾਂ ਨਹੀਂ ਦੱਸ ਸਕਦਾ ਕਿੰਨੀ ਦੇਰ ਲੱਗੂਗਾ, ਉਹ ਤਾਂ ਇਹੀ ਦੱਸਣਗੇ ਨਾ ਟੈਕਨੀਕਲੀ।
ਹੋ ਜਾਊਗਾ?
ਹੋ ਜਾਊਗਾ, ਕੰਮ ਹੋ ਜਾਊਗਾ।
ਕਹਿੰਦੇ ਕਹਿੰਦੇ ਉਹਨਾਂ ਦਾ ਕਹਿਣਾ ਹੈ, ਵਾਅਦੇ ਕਰ ਜਾਂਦੇ ਆ, ਮੁੜ ਕੇ ਆਉਂਦਾ ਹੈ।
ਨਹੀਂ, ਉਹ ਡਿਊਟੀ ਲਾਤੀ ਅਸੀਂ, ਰੈਗੂਲਰ ਆ ਕੇ ਚੈੱਕ ਕਰ ਲੈਣਗੇ। ਜੇ ਕੋਈ ਇਹਨਾਂ ਦੀ ਕਮੀ ਪੇਸ਼ੀ ਰਹਿੰਦੀ ਹੋਏਗੀ, ਅਸੀਂ ਲੋਕਾਂ ਤੋਂ ਪੁੱਛ ਕੇ ਕਰਕੇ ਇਹਨਾਂ ਤੋਂ ਉਹ ਕਰਵਾਵਾਂਗੇ।